ਰਾਹੁਲ ਗਾਂਧੀ ਦਲਿਤ ਵਿਰੋਧੀ ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਦਲਿਤ ਵਿਰੋਧੀ ਮੁਰਦਾਬਾਦ, ਮੁਰਦਾਬਾਦ।
ਕਰੀਏ।
ਰਾਹੁਲ ਗਾਂਧੀ ਹਾਏ ਹਾਏ,
ਹਾਏ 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 ਹਾਏ।
ਰਾਹੁਲ ਗਾਂਧੀ ਹਾਏ ਹਾਏ,
ਹਾਏ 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 ਹਾਏ।
ਰਾਹੁਲ ਗਾਂਧੀ ਸ਼ਰਮ ਕਰੋ।
ਧਰਨਾ ਪ੍ਰਦਰਸ਼ਨ, ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ।
ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਐਸਸੀ ਵਿਰੋਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਦਲਿਤ ਸਮਾਜ ਜਿਹੜਾ ਹੈ, ਉਹ ਇੱਕ ਫਾਰਮੇਸ਼ਨ ਵਾਲਾ ਹੈ, ਮਿਹਨਤੀ ਹੈ, ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਪੀਸਿਆ ਜਾਂਦਾ, ਰਾਹੁਲ ਗਾਂਧੀ ਦਾ ਅੱਜ ਦਾ ਵਿਚਾਰ ਨਹੀਂ, ਇਹਨਾਂ ਦੇ ਬਾਬੇ ਪੜਦਾਦੇ ਵੀ ਇਹੀ ਕਰਦੇ ਰਹੇ ਆ। ਔਰ ਜੇ ਰਿਜ਼ਰਵੇਸ਼ਨ ਦੀ ਇਹ ਗੱਲ ਕਰੀਏ ਤੇ ਰਿਜ਼ਰਵੇਸ਼ਨ ਦਾ ਹੱਕ ਡਾਕਟਰ ਅੰਬੇਦਕਰ ਜੀ ਨੇ ਦਿੱਤਾ ਸੀਗਾ। ਉਹਨਾਂ ਨੇ ਇਕੱਲਾ ਦਲਿਤ ਸਮਾਜ ਨਹੀਂ, ਪੂਰੇ ਪੂਰੇ ਭਾਰਤ ਦੇ ਨਾਗਰਿਕਾਂ ਲਈ ਜੋ ਉਹਨਾਂ ਨੇ ਉਹ ਵਿਵਸਥਾ ਕੀਤੀ ਸੰਵਿਧਾਨ ਦੇ ਵਿੱਚ। ਇੱਕ ਪਾਸੇ ਆਪਾਂ ਸੰਵਿਧਾਨ ਚੁੱਕ ਕੇ ਉਹਦੀ ਰੱਖਿਆ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਅਸੀਂ- ਅਸੀਂ ਦਲਿਤ ਸਮਾਜ ਦਾ ਘਾਣ ਕਰਦੇ ਹਾਂ।
ਹੂੰ
ਇਹ ਲੋਕ ਜਿਹੜੇ ਆ, ਲੋਕਾਂ ਨੂੰ ਇੱਕ ਵੋਟਾਂ ਲੈਣ ਦੀ ਖਾਤਰ
ਹੂੰ
ਦਲਿਤਾਂ ਨੂੰ ਵਰਤਦੇ ਆ, ਪਰ ਰਿਜ਼ਰਵੇਸ਼ਨ ਜਾਂ ਹੋਰ ਗੱਲਾਂ ਦੇ ਨਾਂ ਤੇ ਉਹਨਾਂ ਨੂੰ ਪੀਸਦੇ ਆ।
ਹੂੰ
ਅੱਜ ਦਲਿਤ ਜਾਗਿਆ ਹੋਇਆ ਹੈ।
ਹੂੰ
ਦੇਖੋ, ਅੱਜ ਪ੍ਰਧਾਨ ਮੰਤਰੀ ਮੋਦੀ ਜੀ ਦੁਆਰਾ ਜਿਹੜੇ ਡਾਕਟਰ ਅੰਬੇਦਕਰ ਦੇ ਜਿੰਨੇ ਵੀ ਸਥਾਨ ਸੀ, ਉਹਨਾਂ ਨੂੰ ਬਣਾਇਆ। ਰਾਹੁਲ ਗਾਂਧੀ ਨੂੰ ਕਿਉਂ ਨਹੀਂ ਖਿਆਲ ਆਇਆ ਕਿ ਇਹ ਜਿਹੜੇ ਸਥਾਨ ਛੱਬੀ ਅਲੀਪੁਰ ਰੋਡ ਤੇ ਜਿੱਥੇ ਬਾਬਾ ਸਾਹਿਬ ਦਾ ਉਹ ਉਹਨਾਂ ਨੇ ਮੈਨੂੰ ਅ, ਅ, ਬਣਾਇਆ ਉਹਨਾਂ ਦਾ ਘਰ, ਉਹ ਉਸ ਜਗ੍ਹਾ ਦੇ ਉੱਤੇ ਬਿਜਲੀ ਦਾ ਮੀਟਰ ਤੱਕ ਕੱਟ ਦਿੱਤਾ ਗਿਆ ਸੀਗਾ ਕਾਂਗਰਸ ਦੇ ਸਰਕਾਰ ਵੇਲੇ। ਅੱਜ ਉੱਥੇ ਸੌ
ਪਰ ਪ੍ਰਧਾਨ ਜੀ, ਟਾਰਗੇਟ ਕਿਉਂ ਕੀਤਾ ਜਾਂਦਾ ਹੈ ਕਮਿਊਨਿਟੀ?
ਟਾਰਗੇਟ ਕਮਿਊਨਿਟੀ ਨੂੰ ਹਰੇਕ ਵਾਰੀ ਕਰਦੇ ਪਏ ਆ। ਉਹਦਾ ਕਾਰਨ ਇਹੀ ਹੈ ਕਿ ਇਹਨਾਂ ਨੂੰ ਵੋਟਾਂ ਲਈ ਵਰਤ ਲਓ, ਮੁੜ ਕੇ ਇਹਨਾਂ ਨੂੰ ਛੱਡ ਦਿਓ।
ਮਤਲਬ ਆਪਣੇ ਸਵਾਰਥ ਲਈ ਯੂਜ਼।
ਆਪਣੇ ਸਵਾਰਥ ਲਈ। ਔਰ ਅੱਜ ਤੱਕ ਹੁਣ ਮੇਰੀ ਵੀ ਪੰਜਾਹ ਸਾਲ ਤੋਂ ਉੱਪਰ ਉਮਰ ਗਈ ਹੋ ਗਈ ਹੈ, ਇਹਨਾਂ ਨੂੰ ਦੇਖਦੇ ਇਹਨਾਂ ਚੀਜ਼ਾਂ ਨੂੰ।
ਹੂੰ
ਅੱਜ ਉਹ ਸਿਸਟਮ 'ਚ ਦਲਿਤ ਨਹੀਂ ਰਹੂਗਾ।
ਹੂੰ
ਮੈਂ ਜ਼ਰੂਰੀ ਨਹੀਂ ਇੱਕ ਭਾਜਪਾ ਹੋਣ ਦੇ ਨਾਤੇ ਗੱਲ ਕਰਾਂ, ਮੈਂ ਪੂਰੇ ਦਲਿਤ ਸਮਾਜ ਵੱਲੋਂ ਵੀ ਗੱਲ ਕਰੂੰਗਾ।
ਹੋ ਰਿਹਾ ਉਹਦੇ ਬਾਰੇ ਥੋੜਾ।
ਅੱਜ ਜ਼ਿਲ੍ਹਾ ਜਲੰਧਰ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਅਜਮੇਰ ਸਿੰਘ ਬਾਦਲ ਜੀ ਦੀ ਅਗਵਾਈ 'ਚ ਸਾਡੇ ਕੇਂਦਰੀ ਪ੍ਰਧਾਨ ਜਿਹੜੇ ਐਸਸੀ ਮੋਰਚੇ ਦੇ ਲਾਲ ਸਿੰਘ ਆਰੀਆ ਜੀ ਦੇ ਹੁਕਮਾਂ ਅਨੁਸਾਰ ਤੇ ਸਾਡੇ ਪੰਜਾਬ ਪ੍ਰਧਾਨ ਅ, ਆਪਣੇ ਐਸ ਕੇ ਐਸ ਆਰ ਲੱਦੜ ਜੀ ਅ, ਦੇ ਹੁਕਮਾਂ ਅਨੁਸਾਰ ਰਾਹੁਲ ਗਾਂਧੀ ਜੀ ਨੇ ਜਿਹੜਾ ਬੀਤੇ ਦਿਨੀ ਬਿਆਨ ਦਿੱਤਾ ਸੀ, ਪੰਜਾਬ ਦੇ ਸਿੱਖ ਵਿਰੋਧੀ, ਅਨੁਸੂਚਿਤ ਜਾਤੀ ਸਮਾਜ ਵਿਰੋਧੀ, ਓਬੀਸੀ ਸਮਾਜ ਵਿਰੋਧੀ ਤੇ ਉਹਨਾਂ ਨੇ ਐਸਟੀ ਸਮਾਜ ਵਿਰੋਧੀ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਬੀਸੀ ਆਰਕਸ਼ਣ ਜਾਂ ਦੂਜੇ ਆਰਕਸ਼ਣ ਖਤਮ ਕਰਾਂਗੇ।
ਹੂੰ
ਇਹ ਹਰਕਤਾਂ ਪਹਿਲਾਂ ਵੀ ਬਹੁਤ ਵਾਰ ਕਰ ਚੁੱਕੇ ਆ।
ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ ਤੇ ਗੱਲਬਾਤ
ਉਹਨਾਂ ਦਾ ਅਕਸਰ ਬਿਆਨ ਕੋਈ ਨਾ ਕੋਈ ਇਦਾਂ ਦਾ ਆਉਂਦਾ ਜਿਹੜਾ ਸਮਾਜ ਨੂੰ ਤੋੜਨ ਦਾ।
ਫਿਰ ਤੋਂ ਉਤਰ
ਜਦੋਂ ਉਹ ਆਪ ਸਰਕਾਰ ਸੀ, ਚਾਹੇ ਉਹ ਰਾਹੁਲ ਗਾਂਧੀ ਜੀ ਦੇ ਦਾਦੀ ਜੀ ਜਿਹੜੇ ਇੰਦਰਾ ਗਾਂਧੀ ਦੀ ਸਰਕਾਰ ਸੀ ਉਸ ਤੋਂ ਟਾਈਮ ਤੋਂ, ਜਾਂ ਉਹਨਾਂ ਦੇ ਪਿਤਾ ਜੀ ਜਵਾਹਰ ਲਾਲ ਨਹਿਰੂ ਜੀ, ਉਹ ਅਕਸਰ ਇਦਾਂ ਦੇ ਬਿਆਨ ਦਿੰਦੇ ਰਹਿੰਦੇ। ਤੁਹਾਨੂੰ ਯਾਦ ਹੋਣਾ ਵੀ ਪਿੱਛੇ ਜੇ ਪ੍ਰਧਾਨ ਮੰਤਰੀ ਜੀ ਨੇ ਇੱਕ ਚਿੱਠੀ ਕੱਢੀ ਸੀ ਜਿਹੜੀ ਨਹਿਰੂ ਜੀ ਨੇ ਉਸ ਟਾਈਮ ਤੇ ਮੁੱਖ ਮੰਤਰੀ ਨੂੰ ਲਿਖਿਆ ਸੀ, ਜਿਸ 'ਚ ਉਹਨਾਂ ਨੇ ਆਰਕਸ਼ਣ ਦੇ ਐਂਟੀ ਗੱਲਾਂ ਲਿਖੀਆਂ ਸੀ, ਜਿਹੜੀ ਹੁਣ ਪਿੱਛੇ ਲੀਕ ਹੋਈ ਸੀ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ, ਤੇ ਉਹ ਆਪ ਵਿਦੇਸ਼ਾਂ ਵਿੱਚ ਜਾ ਕੇ ਕੁਛ ਹੋਰ ਭਾਸ਼ਾ ਬੋਲਦੇ ਆ, ਜਦੋਂ ਇੱਥੇ ਸੂਬਿਆਂ 'ਚ ਜਾ ਕੇ ਕੁਛ ਹੋਰ ਬੋਲਦੇ ਆ। ਇਸ ਗੱਲ ਤੇ ਅਸੀਂ ਉਹਨਾਂ ਨੂੰ ਕਹਿਣ ਦੇ ਵੀ ਆਪਣੇ ਬਿਆਨਾਂ ਨੂੰ ਤੁਸੀਂ ਵਾਪਸ ਲਓ ਜਿਹੜੇ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਦਿੰਦੇ ਆ, ਤੇ ਨਹੀਂ ਤਾਂ ਤੁਹਾਡਾ ਇਦਾਂ ਵਿਰੋਧ ਕਰਾਂਗੇ।